Punjabi Khabarnama ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹੁਣ ਤੱਕ ਦੀ ਵੱਡੀ ਖਬਰ ਜਿਹੜੀ ਕਿ ਨਵੀਂ ਦਿੱਲੀ ਤੋਂ, ਸਰਕਾਰ ਨੇ 200 ਦੇ ਨੋਟ ਹੈ ਜਿਹੜੇ ਕਿ ਛਪਾਈ ਸ਼ੁਰੂ ਕਰ ਦਿੱਤੀ ਹੈ। ਇੱਕ ਅੰਗਰੇਜ਼ੀ ਅਖਬਾਰ ਵਿੱਚ ਛਪਿਆ, ਉਹਨਾਂ ਦੇ ਮੁਤਾਬਕ ਜਿਹੜਾ ਕਿ ਰੋਜ਼ਾਨਾ ਦੇ ਲੈਣ ਦੇਣ ਨੂੰ ਜਿਹੜਾ ਕਿ ਸੌਖਾ ਕਰਨ ਲਈ ਰਿਜ਼ਰਵ ਬੈਂਕ ਵੱਲੋਂ ਕੁਝ ਯੂਨਿਟਾਂ ਵਿੱਚ ਨਵੇਂ ਨੋਟ ਦੀ ਜਿਹੜੀ ਕਿ ਛਪਾਈ ਸ਼ੁਰੂ ਕਰ ਦਿੱਤੀ ਹੈ। ਅਖਬਾਰ ਮੁਤਾਬਕ ਇਸ ਮਾਮਲੇ ਨਾਲ ਜੁੜੇ ਲੋਕਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਦੱਸਿਆ ਕਿ ਉਹਨਾਂ ਨੇ ਨੋਟ ਛਾਪਣ ਦਾ ਆਦੇਸ਼ ਦੇ ਦਿੱਤਾ ਹੈ ਤੇ ਦੱਸਿਆ ਗਿਆ ਕਿ ਇਸ ਨੋਟ ਵਿੱਚ ਜਿਹੜੀ ਕਿ ਐਡਵਾਂਸ ਸਿਕਿਉਰਿਟੀ ਵੀ ਹੈ, ਫੀਚਰ ਵੀ ਹੋਣਗੇ, ਜਿਸ ਨਾਲ ਜਾਲੀਬਾਜ਼ੀ ਤੋਂ ਜਿਹੜੇ ਕਿ ਜਾਲੀ ਨੋਟਾਂ ਤੋਂ ਵੀ ਬਚਿਆ ਜਾਵੇਗਾ। ਪਹਿਲੇ ਨੋਟ ਨੂੰ ਜੁਲਾਈ ਦੇ ਜਿਹੜਾ ਕਿ ਮਹੀਨਾ ਉਹਦੇ ਵਿੱਚ ਚਲਾਉਣ ਦੀ ਜਿਹੜੀ ਕਿ ਸੰਭਾਵਨਾ ਹੈ, ਗੱਲ ਸਾਹਮਣੇ ਆਈ ਹੈ। ਹਾਲਾਂਕਿ ਰਿਜ਼ਰਵ ਬੈਂਕ ਨੇ ਇਸ ਗੱਲ ਦੀ ਕੋਈ ਅਧਿਕਾਰਿਕ ਜਿਹੜੀ ਪੁਸ਼ਟੀ ਨਹੀਂ ਕੀਤੀ, ਉਹਨਾਂ ਵੱਲੋਂ ਕੋਈ ਬਿਆਨ ਨਹੀਂ ਹੈ। ਦੱਸ ਦਈਏ ਕਿ ਜਿਹੜਾ ਕਿ ਰਿਜ਼ਰਵ ਬੈਂਕ ਨੇ ਇੱਕ ਬੈਠਕ ਦੌਰਾਨ ਮਾਰਚ ਵਿੱਚ 200 ਦਾ ਨੋਟ ਜਿਹੜਾ ਕਿ ਚਲਾਉਣ ਦੀ ਜਿਹੜੀ ਕਿ ਗੱਲ ਕਹੀ ਸੀ। ਹੁਣ ਦੇਖਦੇ ਹਾਂ ਅੱਗੇ ਕੀ ਜਿਹੜਾ ਕਿ ਸਾਹਮਣੇ ਨਿਕਲ ਕੇ ਆਉਂਦੀ ਹੈ, 200 ਦਾ ਨੋਟ ਦੇ ਹੋਰ ਜਿਹੜਾ ਕਿ ਛੇਤੀ ਨਜ਼ਰ ਆਵੇਗਾ। ਤੇ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਤੇ ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।